ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab PB13 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ ਧਨੌਲੇ ਪਹੁੰਚੇ ਹੋਇਆਂਗੇ। ਹਨੂੰਮਾਨ ਮੰਦਿਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ, ਜੋ ਕਿ ਧਨੌਲੇ ਦੇ ਵਿੱਚ ਬਹੁਤ ਜ਼ਿਆਦਾ ਹਨੂੰਮਾਨ ਮੰਦਿਰ ਮਸ਼ਹੂਰ ਆ। ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ, ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਇਹ ਜੀ ਮੰਦਿਰ ਦਾ ਮੇਨ ਗੇਟ ਹੈ ਜੀ, ਜੋ ਤੁਸੀਂ ਸਾਹਮਣੇ ਵੇਖ ਰਹੇ ਹੋ, ਜੋ ਕਿ ਇਹ ਹਨੂੰਮਾਨ ਮੰਦਿਰ ਧਨੌਲੇ ਵਿਖੇ ਬਣਿਆ ਹੋਇਆ। ਬਾਕੀ ਤੁਸੀਂ ਇੱਥੋਂ ਟਾਈਮ ਟੇਬਲ ਪੜ੍ਹ ਸਕਦੇ ਹੋ, ਮੰਦਿਰ ਖੁੱਲ੍ਹਣ ਦਾ ਸਮਾਂ, ਅਤੇ ਦੁਪਹਿਰ ਦੇ ਸਮੇਂ ਜੀ 12 ਤੋਂ 2 ਵਜੇ ਤੱਕ ਮੰਦਿਰ ਬੰਦ ਹੁੰਦਾ ਗਾ, ਇਸ ਲਈ ਕੋਈ ਵੀ ਦੁਪਹਿਰੇ ਨਾ ਆਵੇ ਜੀ। ਅਤੇ ਬਾਕੀ ਜਿਹੜਾ ਸਾਹਮਣੇ ਤੁਸੀਂ ਸ਼ੈੱਡ ਵੇਖ ਰਹੇ ਹੋ, ਇਹਦੇ ਖੱਬੇ ਪਾਸੇ ਹਨੂੰਮਾਨ ਮੰਦਿਰ ਬਣਿਆ ਹੋਇਆ ਹੈਗਾ। ਹੁਣ ਆਪਾਂ ਤੁਹਾਨੂੰ ਹਨੂੰਮਾਨ ਮੰਦਿਰ ਦੇ ਦਰਸ਼ਨ ਕਰਾਉਣੇ ਹੈਗੇ। ਹੁਣ ਤੁਸੀਂ ਜੀ ਦਰਸ਼ਨ ਕਰ ਸਕਦੇ ਹੋ Hanuman ji mandir ਦੇ। ਤੁਸੀਂ ਵੇਖ ਸਕਦੇ ਹੋ ਜੀ, ਚਾਂਦੀ ਦੇ ਛਤਰ ਵਿੱਚ ਬਹੁਤ ਚੜ੍ਹਾਏ ਹੋਏ ਨੇ। ਜੋ ਲੋਕ ਇੱਥੇ ਸੁੱਖਾਂ ਸੁੱਖਦੇ ਹਨ ਜੀ, ਉਹਨਾਂ ਦੀਆਂ ਸੁੱਖਾਂ ਪੂਰੀਆਂ ਵੀ ਹੁੰਦੀਆਂ ਨੇ। ਜੇ ਤੁਹਾਨੂੰ ਜੀ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤਾਂ ਜੋ ਸਾਡੇ ਚੈਨਲ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। Thanks for watching.